Joyti Malhotra Bharat 'ਚ ਰਹਿਣ ਵਾਲੀ pakistan ਦੀ ISI ਦੀ ਜਿੰਦਾ tool, ਜਿਸ ਦੇਸ਼ ਦਾ ਖਾਧਾ ਉਸੇ ਨਾਲ ਗਦਾਰੀ ਕੀਤੀ। ਬੇਟੀ ਭਾਰਤ ਦੀ ਬਣੀ ਪਰ pakistan ਦੇ ਹੱਥੋਂ ਵਿਕ ਚੁੱਕੀ ਸੀ। 2023 'ਚ ਜੋਤੀ pakistan ਜਾਂਦੀ ਆ ਤੇ ਇਹ ਯਾਤਰਾ ਕੋਈ ਸੈਰ ਸਪਾਟਾ ਨਹੀਂ ਸੀ, ਬਲਕਿ pakistan ਦੀ ISI ਦੀ ਸਾਜ਼ਿਸ਼ ਦਾ ਪਹਿਲਾ ਕਦਮ ਸੀ। pakistan ਦੇ ਉੱਚ ਆਯੋਗ ਨੇ ਉਸਦੇ ਵੀਜ਼ੇ ਤੋਂ ਲੈ ਕੇ ਉਸਦੇ ਰਹਿਣ, ਖਾਣ ਪੀਣ, ਆਉਣ ਜਾਣ ਦਾ ਪੂਰਾ ਇੰਤਜ਼ਾਮ ਕੀਤਾ ਹੋਇਆ ਸੀ ਤੇ ਉੱਥੇ ਹੀ ਜੋਤੀ ਦੀ ਮੁਲਾਕਾਤ ਹੁੰਦੀ ਆ ਦਿੱਲੀ ਦੇ ਵਿੱਚ ਪਾਕਿਸਤਾਨੀ ਉੱਚ ਆਯੋਗ ਦੇ ਕਰਮਚਾਰੀ ਅਹਿਸਾਨ ਉਰਫ ਰਹੀਮ ਉਰਫ ਦਾਨਿਸ਼ ਦੇ ਨਾਲ। ਦਾਨਿਸ਼ ਨੇ ਉਸ ਨੂੰ ਆਪਦੇ ਇਸ਼ਕ ਦੇ ਜਾਲ ਦੇ ਵਿੱਚ ਫਸਾਇਆ। ਇਹ ਕੋਈ ਪਿਆਰ ਵਿਆਰ ਨਹੀਂ ਸੀ, ਬਲਕਿ ਇਸ ਨੂੰ ਲਵ ਜਿਹਾਦ ਹੀ ਕਿਹਾ ਜਾ ਸਕਦਾ। ਪਾਕਿਸਤਾਨੀ ਪ੍ਰਚਾਰ ਤੰਤਰ ਨੇ ਉਸ ਨੂੰ ਦੁਨੀਆ ਭਰ 'ਚ ਘੁਮਾਇਆ, ਪੈਸੇ ਵੀ ਦਿੱਤੇ। ਦਾਨਿਸ਼ ਨੇ ਉਸ ਦੀ ਮੁਲਾਕਾਤ pakistan ਦੇ ਅਲੱਗ-ਅਲੱਗ ਏਜੰਟਸ ਦੇ ਨਾਲ ਕਰਵਾਈ। ਹਾਲ ਹੀ 'ਚ ਉਹ ਦਾਨਿਸ਼ ਦੇ ਨਾਲ ਇੰਡੋਨੇਸ਼ੀਆ ਦੇ ਵਿੱਚ ਵੀ ਗਈ ਸੀ। ਜੋਤੀ ਦੇ ਬਲੌਗ ਟਰੈਵਲ ਡਾਇਰੀ ਨਹੀਂ ਸੀ, ਬਲਕਿ ਉਸ ਦੇ ਵੀਡੀਓਜ਼ ISI ਦੇ ਪ੍ਰਚਾਰ ਤੰਤਰ ਦਾ ਹਿੱਸਾ ਸੀ। ਇਹਨਾਂ ਬਲੌਗਸ ਦੇ ਵਿੱਚ pakistan ਨੂੰ ਦੁਨੀਆ ਦਾ ਸਵਰਗ ਦਿਖਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ। ਇਹੀ ਨਹੀਂ, ਖਬਰ ਇਹ ਵੀ ਆ ਰਹੀ ਆ ਕਿ ਜੋਤੀ ਨੇ ਭਾਰਤੀ ਸੈਨਾ ਨਾਲ ਜੁੜੀਆਂ ਤੇ ਹੋਰ ਗੋਪਨੀय ਗਤੀਵਿਧੀਆਂ ਨੂੰ ਵੀ pakistan ਦੇ ਵਿੱਚ ਫਾਰਵਰਡ ਕੀਤਾ ਸੀ ਤੇ ਇਹ ਕੀਤਾ ਗਿਆ ਸੀ WhatsApp, Snapchat, Telegram ਵਰਗੇ ਇਨਕ੍ਰਿਪਟਡ ਪਲੇਟਫਾਰਮ ਦੇ ਜ਼ਰੀਏ, ਕਿਉਂਕਿ ਉੱਥੇ ਤੁਸੀਂ ਫੜੇ ਨਹੀਂ ਜਾ ਸਕਦੇ। ਦਿੱਲੀ ਦੇ ਵਿੱਚ ਰਹਿੰਦੇ ਹੋਏ ਉਸਨੇ ਬਹੁਤ ਸਾਰੇ ਸੰਵੇਦਨਸ਼ੀਲ ਇਲਾਕਿਆਂ ਦੀਆਂ ਤਸਵੀਰਾਂ ਤੇ ਡਾਟਾ ਸਾਂਝਾ ਕੀਤਾ ਤੇ ਬਦਲੇ 'ਚ ਉਸ ਨੂੰ ਹਵਾਲਾ ਦੇ ਜ਼ਰੀਏ ਮੋਟੀ ਰਕਮ ਦਿੱਤੀ ਗਈ। ਇੱਥੋਂ ਇਹ ਗੱਲ ਵੀ ਸੱਚੀ ਹੋ ਗਈ ਕਿ ਦੁਸ਼ਮਣ ਸਿਰਫ ਦੇਸ਼ ਦੇ ਬਾਹਰ ਹੀ ਨਹੀਂ ਹੁੰਦੇ, ਬਲਕਿ ਦੇਸ਼ ਦੇ ਅੰਦਰ ਵੀ ਮੌਜੂਦ ਹੁੰਦੇ ਨੇ। ਜੋਤੀ ਇਕੱਲੀ ਨਹੀਂ ਸੀ ਜਿਸ ਨੇ ਇਹ ਸਭ ਕੀਤਾ। ਇਸ ਦੇ ਵਿੱਚ ਗਜਲਾ ਨਾਂ ਦੀ ਇੱਕ ਔਰਤ ਦਾ ਨਾਂ ਆ ਰਿਹਾ, ਜਿਸ ਦੇ ਦੁਆਰਾ ਉਸ ਨੂੰ ਵੀਜ਼ਾ ਪ੍ਰਕਿਰਿਆ ਦੇ ਵਿੱਚ ਹੈਲਪ ਕੀਤੀ ਗਈ ਸੀ। ਜਾਸੀਨ ਮੁਹੰਮਦ ਦਾ ਨਾਮ ਆ ਰਿਹਾ, ਜਿਸ ਨੇ ਹਵਾਲਾ ਦੇ ਜ਼ਰੀਏ ਜੋਤੀ ਨੂੰ ਪੈਸੇ ਦਿੱਤੇ ਸੀ। ਅਰਮਾਨ ਦਾ ਨਾਮ ਆ ਰਿਹਾ, ਜਿਸ ਨੇ ਡਿਫੈਂਸ ਐਕਸਪੋ 2025 ਦੀਆਂ ਜਾਣਕਾਰੀਆਂ ਉੱਥੇ ਪਹੁੰਚਾਈਆਂ ਸੀ ਤੇ ਇਹ ਐਕਸੈਸ ਵੀ ਉਸਦੇ ਦੁਆਰਾ ਉਸ ਨੂੰ ਦਿੱਤਾ ਗਿਆ ਸੀ ਤੇ ਇਹ ਜਾਣਕਾਰੀਆਂ ਉਸ ਤੋਂ ਬਾਅਦ pakistan ਦੇ ਵਿੱਚ ਪਹੁੰਚਾਈਆਂ ਗਈਆਂ। ਹੁਣ ਹੋਰ ਨਾ ਜਾਣੇ ਕਿੰਨੇ ਅਜਿਹੇ ਲੋਕ ਭਾਰਤ ਦੇ ਵਿੱਚ ਮੌਜੂਦ ਹੋਣਗੇ ਜੋ ਪੈਸਿਆਂ, ਐਸ਼ੋ ਆਰਾਮ ਤੇ ਧਰਮ ਦੇ ਨਾਮ ਦੇ ਉੱਤੇ ਦੇਸ਼ ਦੇ ਗੱਦਾਰ ਬਣ ਚੁੱਕੇ ਨੇ ਤੇ ਨਾ ਜਾਣੇ ਕਿੰਨੇ ਫੌਜੀਆਂ ਦੀਆਂ ਜ਼ਿੰਦਗੀਆਂ ਤਾਕ ਤੇ ਲਾਉਂਦੇ ਨੇ ਦੇਸ਼ ਦੀਆਂ ਗੋਪਨੀय ਚੀਜ਼ਾਂ ਨੂੰ ਪੈਸਿਆਂ ਦੇ ਬਦਲੇ ਵੇਚ ਕੇ। ਇਹੀ ਨਹੀਂ, 13 ਮਈ 2025 ਨੂੰ ਦਵਿੰਦਰ ਸਿੰਘ ਢਿੱਲੋਂ ਨਾਂ ਦਾ ਇੱਕ ਮੁੰਡਾ ਆਪਦੀ ਫੇਸਬੁੱਕ ਉੱਤੇ ਇੱਕ ਫੋਟੋ ਅਪਲੋਡ ਕਰਦਾ। ਇਹ 'ਚ ਦੋ ਆਦਮੀ ਉਸਦੇ ਸਾਈਡ ਦੇ ਉੱਤੇ ਖੜੇ ਹੋਏ ਨੇ, ਉਹ ਵਿਚਕਾਰ ਆ ਇੱਕ ਗੰਨ ਤੇ ਮੈਗਜ਼ੀਨ ਬੈਲਟ ਦੇ ਨਾਲ। ਜਦੋਂ ਉਸਨੇ ਇਸ ਫੋਟੋ ਨੂੰ ਅਪਲੋਡ ਕੀਤਾ ਤਾਂ ਕਿਸੇ ਦੇ ਦੁਆਰਾ ਉਸਦੀ ਪੁਲਿਸ ਕੋਲ ਸ਼ਿਕਾਇਤ ਕਰ ਦਿੱਤੀ ਜਾਂਦੀ ਆ। ਪੁਲਿਸ ਉਸ ਨੂੰ ਚੱਕਦੀ ਹੈ, ਅਰੈਸਟ ਕਰਦੀ ਹੈ ਤੇ ਪੁੱਛਦੀ ਹੈ ਕਿ ਤੂੰ ਜੋ ਇਹ ਲਗਜ਼ਰੀ ਲਾਈਫ ਜਿਉਣਾ, ਉਹਦਾ ਪੈਸਾ ਕਿੱਥੋਂ ਆਉਂਦਾ। ਜਦੋਂ ਪੁਲਿਸ ਦੇ ਦੁਆਰਾ ਉਸ ਤੋਂ ਆਪਦੇ ਤਰੀਕੇ ਦੇ ਨਾਲ ਪੁੱਛਗਿੱਛ ਕਰਨੀ ਸ਼ੁਰੂ ਕੀਤੀ ਜਾਂਦੀ ਹੈ ਤਾਂ ਪਤਾ ਲੱਗਾ ਕਿ ਕੁਝ ਸਮਾਂ ਪਹਿਲਾਂ ਉਸਨੇ pakistan ਦੀ ਯਾਤਰਾ ਕੀਤੀ ਸੀ ਤੇ ਉਹ ਗਿਆ ਸੀ ਸਿੱਖ ਯਾਤਰੀਆਂ ਦੇ ਨਾਲ, ਜੋ ਕਰਤਾਰਪੁਰ ਤੇ ਹੋਰ ਧਾਰਮਿਕ ਸਥਾਨਾਂ ਦੀ ਯਾਤਰਾ ਦੇ ਉੱਤੇ pakistan ਅਕਸਰ ਹੀ ਜਾਂਦੇ ਆਉਂਦੇ ਰਹਿੰਦੇ ਨੇ। ਇਹ ਮੁੰਡਾ ਹਰਿਆਣਾ ਦੇ ਕੈਥਲ ਦਾ ਰਹਿਣ ਵਾਲਾ ਸੀ। ਜਦੋਂ ਇਹ pakistan ਗਿਆ ਤਾਂ ਉੱਥੇ ਇਸ ਦੀ ਇੱਕ ਬਹੁਤ ਖੂਬਸੂਰਤ ਲੜਕੀ ਨਾਲ ਮੁਲਾਕਾਤ ਹੁੰਦੀ ਆ ਤੇ ਇਹ ਕੁੜੀ ਇਸ ਨੂੰ ਆਪਦੇ ਨਾਲ 7 ਦਿਨਾਂ ਤੱਕ ਰੱਖਦੀ ਹੈ ਤੇ ਇਸੇ ਦੌਰਾਨ ਇਹਨਾਂ ਦੇ ਵਿਚਕਾਰ ਬਹੁਤ ਸਾਰੀਆਂ ਗੱਲਾਂ ਬਾਤਾਂ ਵੀ ਹੁੰਦੀਆਂ ਨੇ, ਪਰ ਇਸ ਗੱਲਬਾਤ ਦਾ ਦਾਇਰਾ ਕਿੱਥੋਂ ਤੱਕ ਸੀ ਇਹ ਤਾਂ ਉਹ ਖੁਦ ਹੀ ਦੱਸ ਸਕਦਾ।
ਤੇ ਉਸ ਲੜਕੀ ਦੇ ਦੁਆਰਾ ਉਸ ਦੀ ਮੁਲਾਕਾਤ ISI ਦੇ ਪੰਜ ਏਜੰਟਸ ਦੇ ਨਾਲ ਕਰਵਾਈ ਤੇ ਫਿਰ 7 ਦਿਨਾਂ ਦੇ ਵਿੱਚ ਇਸ ਨੂੰ ਜਾਸੂਸੀ ਕਿਵੇਂ ਕੀਤੀ ਜਾਂਦੀ ਹੈ, ਇਹ ਵੀ ਸਿਖਾ ਦਿੱਤਾ ਜਾਂਦਾ। ਤੇ ਜਦੋਂ ਇਹ ਪਾਕਿਸਤਾਨ ਤੋਂ ਵਾਪਸ ਆਉਂਦਾ ਤਾਂ ਇਸ ਨੂੰ ਕਿਹਾ ਜਾਂਦਾ ਕਿ ਜੇਕਰ ਤੂੰ ਭਾਰਤ ਦੀ ਜਾਣਕਾਰੀ ਸਾਨੂੰ ਦੇਵੇਂਗਾ ਤਾਂ ਇਸੇ ਤਰ੍ਹਾਂ ਦੀਆਂ ਸੁੰਦਰ ਲੜਕੀਆਂ ਦੇ ਨਾਲ ਤੇਰੀ ਅਕਸਰ ਹੀ ਮੁਲਾਕਾਤ ਕਰਵਾਈ ਜਾਊਗੀ ਤੇ ਨਾਲ ਹੀ ਪੈਸੇ ਵੀ ਦਿੱਤੇ ਜਾਣਗੇ। ਤੇ ਇਸ ਤੋਂ ਬਾਅਦ ਇਸ ਦੇ ਦੁਆਰਾ ਵੀ ਅਲੱਗ-ਅਲੱਗ ਜਾਣਕਾਰੀਆਂ ਪਾਕਿਸਤਾਨ ਨੂੰ ਦੇਣਾ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਮਤਲਬ ਉਸ ਨੂੰ ਹਨੀ ਟ੍ਰੈਪ ਦੇ ਵਿੱਚ ਫਸਾ ਕੇ ਭਾਰਤ ਦੀ ਜਾਸੂਸੀ ਕਰਵਾਈ ਜਾ ਰਹੀ ਸੀ। ਇੱਥੇ ਤੁਹਾਨੂੰ ਦੱਸ ਦਈਏ ਕਿ ਅਜਿਹੇ ਕੁਝ ਕੁ ਲੋਕ ਨਹੀਂ ਹੁੰਦੇ ਜੋ ਜਾਸੂਸੀ ਕਰਦੇ ਨੇ, ਬਲਕਿ ਨਾ ਜਾਣੇ ਕਿਸ-ਕਿਸ ਤਰ੍ਹਾਂ ਦੇ ਪੂਰੇ ਗਰੁੱਪਸ ਮੌਜੂਦ ਹੁੰਦੇ ਨੇ, ਜਿਨ੍ਹਾਂ ਤੋਂ ਬਹੁਤ ਥੋੜੀਆਂ-ਥੋੜੀਆਂ ਜਾਣਕਾਰੀਆਂ ਲੈਤੀਆਂ ਜਾਂਦੀਆਂ ਨੇ ਤੇ ਇੱਕ ਵੱਡਾ ਖੁਫੀਆ ਨੈਟਵਰਕ ਫੈਲਾਇਆ ਜਾਂਦਾ। ਇਹੀ ਨਹੀਂ, ਅੱਜ ਕੱਲ੍ਹ ਸਾਨੂੰ ਕਈ ਅਜਿਹੀਆਂ ਫੇਸਬੁੱਕ, WhatsApp ਤੇ YouTube ਦੇ ਉੱਤੇ ਅਲੱਗ-ਅਲੱਗ ਜਾਣਕਾਰੀਆਂ ਦੇਖਣ ਨੂੰ ਮਿਲਦੀਆਂ ਨੇ, ਜਿਨ੍ਹਾਂ 'ਚ ਸਰਕਾਰਾਂ ਨੂੰ ਟਾਰਗੇਟ ਕਰਦੇ ਹੋਏ ਇੱਕ ਖਾਸ ਤਬਕੇ ਨੂੰ ਵਰਗਲਾਉਣ ਦੀਆਂ ਤੇ ਅਜਿਹਾ ਕਿਸੇ ਦੂਸਰੇ ਦੇਸ਼ ਦੇ ਪ੍ਰਚਾਰ ਤੰਤਰ ਵੱਲੋਂ ਵਿਰੋਧੀ ਦੇਸ਼ ਦੇ ਲੋਕਾਂ ਨੂੰ ਉਹਨਾਂ ਦੇ ਹੀ ਦੇਸ਼ ਦੇ ਖਿਲਾਫ ਗਲਤ ਜਾਣਕਾਰੀਆਂ ਭਰ ਕੇ ਦੇਸ਼ ਦੇ ਖਿਲਾਫ ਜਾਂ ਦੇਸ਼ ਅੰਦਰ ਇੱਕ ਅਜਿਹਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਜਿਸ ਨਾਲ ਦੇਸ਼ ਦੇ ਅੰਦਰ ਗੜਬੜ ਪੈਦਾ ਹੋ ਸਕੇ ਤੇ ਫਿਰ ਦੂਸਰੇ ਦੇਸ਼ ਇਸ ਤੋਂ ਫਾਇਦਾ ਚੁੱਕਦੇ ਨੇ। ਸੋ ਅਸੀਂ ਵੀ ਤੁਹਾਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਦੇਸ਼ ਦੀਆਂ ਸਰਕਾਰਾਂ ਮਾੜੀਆਂ ਹੁੰਦੀਆਂ ਨੇ, ਇਹ ਗੱਲ ਤੋਂ ਕੋਈ ਡਾਊਟ ਨਹੀਂ ਆ, ਪਰ ਜਿਸ ਦੇਸ਼ 'ਚ ਅਸੀਂ ਰਹਿੰਦੇ ਆ ਉਹ ਦੇਸ਼ ਕਦੇ ਵੀ ਮਾੜਾ ਨਹੀਂ ਹੁੰਦਾ। ਗੁਰਦਾਸ ਮਾਨ ਨੇ ਵੀ ਕਿਹਾ, ਜਿਸ ਦੇਸ਼ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ। ਸੋ ਜੇਕਰ ਤੁਹਾਡੇ ਸਾਹਮਣੇ ਅਜਿਹੀਆਂ ਪੋਸਟਾਂ ਆਉਂਦੀਆਂ ਨੇ, ਉਹਨਾਂ ਤੇ ਰਿਪੋਰਟ ਮਾਰੋ, ਪੁਲਿਸ ਨੂੰ ਜਾਣਕਾਰੀ ਦਿਓ ਜਾਂ ਬਲੌਕ ਕਰ ਦਿਓ, ਤਾਂ ਕਿ ਤੁਹਾਡੇ ਦਿਮਾਗ ਦੇ ਵਿੱਚ ਕੋਈ ਗੰਦ ਵਗੈਰਾ ਨਾ ਭਰ ਸਕੇ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।